ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ Nawanshahr ਚੰਡੀਗੜ੍ਹ ਰੋਡ ਤੇ ਮੌਜੂਦ ਹਾਂ। ਕਿਸੇ ਕੰਮ ਲਈ ਅਸੀਂ ਸਰਕਾਰੀ ਹਸਪੀਟਲ ਤੋਂ ਇਸ ਰੋਡ ਤੇ ਵਾਪਸ ਆ ਰਹੇ ਸੀਗੇ ਤਾਂ ਦੇਖਿਆ ਕਿ ਲੋਕਾਂ ਦਾ ਬਹੁਤ ਸਾਰਾ ਇਕੱਠ ਹੋਇਆ ਸੀਗਾ। ਇੱਕ ਬਜ਼ੁਰਗ ਬਾਪੂ ਜਿਹੜੇ ਸੜਕ ਤੇ ਲੰਮੇ ਪਏ ਹੋਏ ਸੀ, ਗੰਭੀਰ ਰੂਪ ਵਿੱਚ ਉਹਨਾਂ ਦੇ ਸੱਟ ਵੱਜੀ ਹੋਈ ਸੀ। ਉਹਨਾਂ ਦੇ ਪੁੱਤਰ ਦੇ ਪੈਰ 'ਚ ਵੀ ਗੰਭੀਰ ਰੂਪ ਵਿੱਚ ਸੱਟ ਵੱਜੀ ਹੋਈ ਸੀ ਔਰ ਜਿਨ੍ਹਾਂ ਨਾਲ ਉਹ ਟਕਰਾਏ ਸੀ, ਉਹ ਇੱਕ ਜਿਹੜਾ ਨੌਜਵਾਨ ਸੀ, ਉਹ ਵੀ ਗੰਭੀਰ ਰੂਪ ਵਿੱਚ ਫੱਟੜ ਸੀ। ਲੇਕਿਨ ਸਾਡੀ ਗੱਡੀ ਰੁਕਣ ਤੋਂ ਪਹਿਲਾਂ ਉਹਦੇ ਸਾਥੀ ਜਿਹੜੇ ਆ ਉਹਨੂੰ ਇੱਕ ਨਿੱਜੀ ਹਸਪਤਾਲ ਵਿੱਚ ਲੈ ਗਏ। ਤਾਂ ਇਮੀਡੀਏਟਲੀ ਅਸੀਂ ਉਤਰ ਕੇ ਕੋਸ਼ਿਸ਼ ਕੀਤੀ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਕਿਉਂਕਿ ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਆ, ਇਹ ਕਹਿਣਾ ਬਹੁਤ ਸੌਖਾ ਕਿ ਵੀਡੀਓ ਨਾ ਬਣਾਓ, ਤੁਸੀਂ ਆਹ ਨਾ ਕਰੋ, ਉਹ ਨਾ ਕਰੋ, ਲੇਕਿਨ ਵੀਡੀਓ ਬਣਾਈ ਜਾਂਦੀ ਹੈ ਇੱਕ ਐਵੀਡੈਂਸ ਦੇ ਲਈ, ਨਾਲ ਦੀ ਨਾਲ ਲੋਕ ਚੇਤਨਾ ਦੇ ਲਈ ਵੀ। ਅਸੀਂ ਉਸੇ ਵੇਲੇ ਜਿਵੇਂ ਲਾਸਟ ਵਾਰੀ ਵੀ ਕਿਹਾ ਸੀ ਕਿ ਸਾਡੀਆਂ ਆਵਾਜ਼ ਦੀਆਂ ਐਂਬੂਲੈਂਸਸ ਹੈਗੀਆਂ ਜਿਹੜੀਆਂ ਐਮਰਜੈਂਸੀ ਦੇ ਹਾਲਤ ਵਿੱਚ ਬਿਲਕੁਲ ਫ੍ਰੀ ਸਰਵਿਸ ਕਰਦੀਆਂ, ਤਾਂ ambulance ਆਪਣੀ ਨੂੰ ਕਾਲ ਕੀਤੀ, ਵਿਦਇਨ 2 ਮਿੰਟ ambulance ਜਿਹੜੀ ਪਹੁੰਚ ਗਈ ਹੈ। ਉਸ ਤੋਂ ਬਾਅਦ ਜਿਹੜੇ ਅੰਕਲ ਹੈ, ਉਹਨਾਂ ਦੀ ਵਾਈਫ ਅਤੇ ਉਹਨਾਂ ਦੀ ਫੈਮਿਲੀ ਨੂੰ ਵੀ ਦੱਸਿਆ ਕਿ ਤੁਸੀਂ ਸਿਵਲ ਹਸਪੀਟਲ ਚਲੇ ਜਾਓ। ਸਿਵਲ ਹਸਪੀਟਲ ਵਿਖੇ ਕਾਲ ਕੀਤੀ ਗਈ ਤਾਂ ਜੋ ਮੋਹਰੇ ਡਾਕਟਰ ਅਵੇਲੇਬਲ ਰਵੇ ਉਹਨਾਂ ਦਾ ਇਲਾਜ ਕਰਨ ਲਈ। ਉਸ ਤੋਂ ਬਾਅਦ ਉਹਨਾਂ ਨੇ ਕਿਸੇ ਨਿੱਜੀ ਹਸਪੀਟਲ ਜਾਣਾ ਸੀ, ਤਾਂ ਮੈਂ ਉਹਨਾਂ ਨੂੰ ਇਹ ਵੀ ਸਲਾਹ ਦਿੱਤੀ ਕਿ ਉੱਥੋਂ ਪਹਿਲਾਂ ਟਰੀਟਮੈਂਟ ਕਰਾ ਲਓ, ਟਾਂਕੇ ਸਟਿਚਿੰਗ, ਕਿਉਂਕਿ ਬਹੁਤ ਜ਼ਰੂਰੀ ਆ, ਪੇਨ ਕਿਲਰ ਦਾ ਟੀਕਾ ਲੱਗਣਾ। ਔਰ ਅੰਕਲ ਵਿਚਾਰੇ ਡਾਇਬਟਿਕ ਨੇ, ਉਹਨਾਂ ਦਾ ਇੱਕ ਪੈਰ ਪਹਿਲਾਂ ਹੀ ਕੱਟਿਆ ਹੋਇਆ ਸੀਗਾ, ਤਾਂ ਐਮਰਜੈਂਸੀ ਸਾਨੂੰ ਹੈਲਪ ਕਰਨੀ ਬਹੁਤ ਜ਼ਰੂਰੀ ਸੀ। ਅਸੀਂ ਗੱਲ ਇੰਨੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੇ ਕਿਤੇ accident ਹੁੰਦਾ, ਨੰਬਰ ਅਸੀਂ ਬਹੁਤ ਜਲਦੀ ਜਿਹੜੇ ਡਿਸਪਲੇ ਕਰ ਦੇਣੇ ਆ। ਐਮਰਜੈਂਸੀ ਦੀ ਕਿਸੇ ਸਥਿਤੀ 'ਚ ਵੀ ਤੁਸੀਂ ਕਾਲ ਕਰੋਗੇ ਤਾਂ 10 ਕਿਲੋਮੀਟਰ, 15-20 ਕਿਲੋਮੀਟਰ ਤੱਕ ਕੋਈ ਚਾਰਜਸ ਨਹੀਂ ਹੋਊਗਾ। ਜੇ ਹੋਊਗਾ ਵੀ 20-25 ਕਿਲੋ, ਐਕਚੁਅਲੀ ਇੰਨੀ ਦੂਰ ਤਾਂ ਚਲੋ ਨਹੀਂ ਵੀ ਜਾਂਦੀ ਗੱਡੀ, ਤਾਂ ਸਾਰੇ ਚਾਰਜਸ ਬੱਤੀ ਦੀ ਟੀਮ ਦੇ ਆ ਜਾਂ ਸਾਡੇ ਭਰਾਵਾਂ ਦੇ ਆ, ਕੋਈ ਚਾਰਜਸ ਨਹੀਂ ਲਿਆ ਜਾਊਗਾ। ਲੇਕਿਨ ਵੀਡੀਓ ਕੋਈ ਸ਼ੌਂਕ ਲਈ ਨਹੀਂ ਬਣਾਉਂਦੇ, ਵੀਡੀਓ ਇਸ ਲਈ ਨਹੀਂ ਬਣਾਉਂਦੇ ਕਿ ਪਪੂਲਰ ਹੋਣਾ। ਜਿੰਨੀ ਕੁ ਪਪੂਲੈਰਿਟੀ ਤੁਸੀਂ ਦੇਤੀ, ਉਸ ਤੋਂ ਵੱਧ ਕੇ ਕੀ ਹੋ ਸਕਦੀ ਆ? ਵੀਡੀਓ ਸਿਰਫ ਇਸੇ ਲਈ ਹੁੰਦੀ ਆ ਕਿ ਕਿਸੇ ਦੀ ਅਗਰ ਹੈਲਪ ਕਿਵੇਂ ਕੀਤੀ ਗਈ ਹੈ, ਦੂਜੇ ਤੱਕ ਚੇਤਨਾ ਜਾਗੇ ਤੇ ਇੱਕ ਐਵੀਡੈਂਸ ਹੋਵੇ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਕੀ ਗੱਲ ਹੋ ਗਈ? ਬਚਾਓ ਹੋ ਗਿਆ?
ਚਾਹ ਹੁਣ ਦੇਖੋ, ਇਹਨਾਂ ਤੇ ਪਹਿਲਾਂ ਵੀ ਜ਼ਿਆਦਾ ਸੱਟ ਲੱਗੀ, ਦੁਬਾਰਾ ਲੱਗ ਗਈ ਆ, ਮੁੰਡੇ ਦੇ ਵੀ ਲੱਗ ਗਈ।
ਉਹਨੂੰ ਤਾਂ ਅਸੀਂ ਭਾਟੀਏ ਡਾਕਟਰ ਦੇ ਕੋਲ ਨੂੰ ਲੈ ਕੇ ਤੁਰੇ ਸੀ ਭਰਾਵਾ।
ਹਾਂਜੀ।
ਇਹਨੂੰ ਲੈ ਕੇ ਭਰਾਵਾ ਚੱਲੇ ਸੀ ਭਾਟੀਏ ਡਾਕਟਰ ਤੇ।
ਇੱਕ ਮਿੰਟ ਜੀ, ਇਹਨਾਂ ਨੂੰ ਹੁਣ ਤੁਸੀਂ
ਅਸੀਂ ਭਾਟੀਏ ਡਾਕਟਰ ਤੇ ਭਰਾਵਾ ਜਾਣਾ ਸੀ।
ਹੁਣ ਕਿੱਥੇ ਲੈ ਕੇ ਆਵਾਂ ਇਹਨਾਂ ਨੂੰ?
ਹੁਣ ਦੇਖੋ ਤੁਸੀਂ ਕਿੱਥੇ ਲੈ ਜਾਈਏ, ਦੱਸੋ।
ਨਹੀਂ, ਸਿਵਲ ਦਾ ਪਹਿਲਾਂ ਮੈਂ ਮੰਗਾਦਾ ਪਹਿਲਾਂ ਗੱਡੀ,
ਸਿਵਲ ਤੇ ਲੈ ਜਾਈਏ।
ਸੱਦ ਲਓ ਪਹਿਲਾਂ ambulance ਸੱਦ ਲਓ।
ਮੈਂ ambulance ਬੁਲਾ ਲੈਂਦਾ, ਕੋਈ ਗੱਲ ਨਹੀਂ।
ਅੱਛਾ।
ਅੰਕਲ ਜੀ, ਬੜਾ ਹੌਸਲਾ ਕਰੋ ਭਾਜੀ, ਕੋਈ ਛੇੜੋ ਨਾ ਉਹਨਾਂ ਨੂੰ। ਥੋੜਾ ਥੋੜਾ ਹਵਾ ਆਣ ਦਿਓ ਮਾੜਾ ਜਿਹਾ, ਪਰੇ ਪਰੇ ਹੋ ਜਾਓ ਜੀ, ਪਰੇ। ਅੰਕਲ ਜੀ, ਠੀਕ ਹੈ? ਤੁਸੀਂ ਠੀਕ ਹੈ? ਹੈਲੋ ਵਿੱਕੀ ਭਾਜੀ, ਇੱਕ ambulance ਲੈ ਕੇ ਫਟਾਫਟ ਆਹੋ ਇੱਥੇ, ਮਤਲਬ ambulance ਲੈ ਕੇ ਫਟਾਫਟ। ਦੋ ਜਾਣੇ ਫੱਟੜ ਹੋਏ ਆ, ਛੇਤੀ ਆ ਜਾਓ।
ਆ ਦੇਖਿਓ, ਤੇਰੇ ਵਾਲੇ ਦੀ ਇਹ ਚਾਬੀ ਕਾਕਾ।
ਕੋਈ ਚੱਕਰ ਨਹੀਂ, ਹੌਸਲਾ
ਬਈ ਹੋਇਆ ਕਿਵੇਂ, ਕਿਵੇਂ ਹੋਇਆ accident?
ਪਤਾ ਨਹੀਂ, ਮੈਂ ਖਾਣਾ ਖਾ ਲਿਆ ਸੀਗਾ ਜੀ ਬਸ।
ਕੋਈ ਨਹੀਂ, ਦੇਖੋ ਨਾ ਇਹਨੂੰ, ਦੇਖੋ ਨਾ ਜੀ, ਦੇਖੋ ਉਹ ਮਾੜਾ ਸਾਥ ਦੇ ਪਾਸ
ਪਾਣੀ ਪੁੱਛ ਲਓ ਜੀ, ਪਾਣੀ ਦੀ ਲੋੜ ਆ ਤੁਹਾਨੂੰ।
ਪਾਣੀ ਨਹੀਂ ਦੇਣਾ, ਪਾਣੀ ਨਹੀਂ ਦੇਣਾ, ਪਾਣੀ ਨਹੀਂ ਦੇਣਾ।
ਪਾਣੀ ਪਾਣੀ ਨਹੀਂ ਦੇਣਾ ਭਾਈ, ਪਾਣੀ ਨਹੀਂ ਦੇਣਾ, ਪਾਣੀ ਨਹੀਂ।
ਆਂਟੀ ਜੀ ਕੁਛ ਕੋਈ ਛੱਡ ਦੋ ਬਸ,
ਹੈ ਚਾਬੀ ਹੁਣ ਬਜੇ ਪਤਾ ਨਹੀਂ ਕਿੱਥੇ ਆ।
ਕੰਮ ਕਰੋ ਚਲੋ।
ਜੇ ਤੁਹਾਡੇ ਦਾ ਆ ਕੇ ਦੇਖੋ ਨਾ ਫਿਰ। ਵੀਰੇ ਕਰਤਾ ਫੋਨ, 2 ਮਿੰਟ ਚ ambulance ਆਊਗੀ, ਹੁਣੇ ਆਊਗੀ ambulance. ਹਾਂ
ਬੰਦਾ ਜਿਹੜਾ ਬੰਦਾ ਮਾਰ ਕੇ ਗਿਆ ਤੁਸੀਂ ਟਰੇਸ ਕਰ ਲੈਣਾ,
ਹੈ ਪਤਾ ਨਹੀਂ, ਅਸੀਂ ਖੜੇ ਹੀ ਆਪਾਂ।
ਉਹ ਵੀ ਨਾਲ ਦਾ ਹੀ ਆ।
ਫਿਰ ਆ ਕੇ ਖੜੋ ਇੱਥੇ, ਖੜੋ ਫਿਰ ਇੱਥੇ ਆ ਕੇ।
ਨਹੀਂ ਦੇਖਿਆ ਹੀ ਨਹੀਂ ਉਹਨੇ, ਅਸੀਂ ਉਹ ਪਿੱਛੇ ਦੇਖਦੇ ਪਏ ਸੀ ਇਹਨਾਂ ਨੂੰ ਮੁੜਦਿਆਂ ਨੂੰ, ਉਹਨੇ ਪਿੱਛੇ ਮਾਰ ਦਿੱਤਾ ਮੋਟਰਸਾਈਕਲ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ,
ਪਾਣੀ ਨਹੀਂ ਦੇਣਾ, ਪਾਣੀ ਨਹੀਂ ਦੇਣਾ,
ਕਹਿੰਦੇ ਪਾਣੀ ਨਹੀਂ।
ਪਲੀਜ਼ accident ਤੋਂ ਬਾਅਦ ਨਹੀਂ ਦੇਣਾ ਜੀ ਬੇਟੀ।
ਪਾਣੀ ਨਹੀਂ। ਉਹ ਮੁੰਡਾ ਤੁਹਾਡੇ ਨਾਲ ਸੀਗਾ, ਉਹ ਵੀ ਮੁੰਡਾ। ਹਾਂ,
ਨਹੀਂ ਨਹੀਂ ਪਲੀਜ਼,
ਇਹ ਕੁੜੀਆਂ ਵੀ ਨਾਲ ਸੀਗੀਆਂ। ਫਿਰ ਕੋਈ ਲੈ ਜਾਓ।
ਚਾਤੀ ambulance ਨੂੰ ਫੋਨ।
ਭਾਜੀ ਕਿੱਥੇ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੱਡੀ ਗੱਲ ਹੁੰਦੀ ਕਿ ਸਿਰ ਤੇ ਨਾ ਲੱਗੇ, ਮਹਾਰਾਜ ਦਾ ਇੰਨਾ ਬਚਾਅ ਹੋ ਗਿਆ।
ਲੱਗ ਜਾਂਦੀ ਪ੍ਰਾਣ ਨਿਕਲ ਜਾਂਦੇ।
ਰਜੇਸ਼ ਭਾਜੀ, ਸਿਵਲ ਹਸਪੀਟਲ ਇਸ ਟਾਈਮ ਡਾਕਟਰ ਕੌਣ ਹੈ ਐਮਰਜੈਂਸੀ? ਤੁਸੀਂ ਮਾੜਾ ਜਿਹਾ ਉੱਥੇ ਕਹੀਓ, ਇੱਕ accident ਕੇਸ ਆ, ਅੰਕਲ ਹੁਣੀ ਪਹਿਲਾਂ ਵੀ ਫੱਟੜ ਆ ਤੇ ਹੁਣ ਵੀ ਪੈਰ ਤੇ ਕਾਫੀ ਗੰ'ਭੀਰ ਸੱਟ ਵੱਜੀ ਆ। ambulance ਤਾਂ ਮੈਂ ਮੰਗਾ ਲਈ ਆ, ਪਹੁੰਚ ਜਾਣਾ ਉਹਨੂੰ ਥੋੜ੍ਹੀ ਦੇਰ ਦੇ, ਮਤਲਬ ਆਉਂਦਿਆਂ ਨੂੰ ਮਾੜਾ ਸਾਂਭ ਲੈਣਾ ਨਾ, ਮਾੜਾ ਕਹਿ ਦਿਓ, ਕਹਿ ਦਿਓ।
ਚਾਬੀਆਂ ਲੈ ਲਈਆਂ ਮੋਟਰਸਾਈਕਲਾਂ ਦੀਆਂ।
ਤੁਹਾਡੇ ਨਾਲ ਕੌਣ ਕੌਣ ਹੈ ਜੀ?
ਅਸੀਂ ਚਾਰਾਂ ਜਣੇ ਤੁਰੇ ਸੀ, ਅਸੀਂ ਪਿੱਛੇ ਸੀ, ਅਸੀਂ ਇਹਨਾਂ ਨਾਲ ਗੱਲ ਕਰਨ ਲੱਗੇ।
ਅੱਛਾ, ਤੁਰ ਤੁਰ ਕੇ ਆਂਦੇ ਪਏ?
ਨਹੀਂ, ਮੋਟਰਸਾਈਕਲਾਂ ਤੇ ਹੀ ਸੀ।
ਨਹੀਂ ਨਹੀਂ, ਮੋਟਰਸਾਈਕਲ। ਅੱਛਾ, ਅੱਗੇ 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 ਪਿੱਛੇ
ਉੱਥੇ ਰੇਹੜੀ ਵਾਲੇ ਨੂੰ ਪੁੱਛਦੇ ਪਏ ਸੀ ਅਸੀਂ।
ਡਾਕਟਰ ਭਾਟੀਆ ਦਾ
ਹਾਂਜੀ, ਉਹਨਾਂ ਨੇ ਕਹਿਤਾ ਕਿ ਉੱਥੋਂ ਮੁੜ ਕੇ ਲੈ ਆਓ, ਅਸੀਂ ਉੱਥੇ ਖੜੇ ਸੀ ਵੀ ਅਸੀਂ ਉੱਥੋਂ ਮੁੜ ਜਾਈਏ ਜਾਂ ਕਿੱਦਾਂ ਕਰ।
ਕੰਮ ਕੀ ਕਰਦੇ ਅੰਕਲ ਜੀ?
ਕੰਮ ਕਿੱਥੇ ਕਰਦੇ ਭਰਾਵਾ, ਮਰੀਜ਼ ਆ, ਕੰਮ ਕੋਈ ਵੀ ਨਹੀਂ ਕਰਦੇ।
ਨਹੀਂ, ਪ੍ਰੋਬਲਮ ਪਹਿਲਾਂ ਕਿਹੜੀ ਹੈ ਜੀ?
ਪ੍ਰੋਬਲਮ ਇਹਨਾਂ ਨੂੰ ਇੱਕ ਤਾਂ ਉਹ ਗੁੱਠਾ ਕੱਟੇ ਹੋਆ, ਉਹਦੇ ਕਰਕੇ ਲੈ ਕੇ ਚੱਲੇ ਸੀ, ਇੱਕ ਹਾਰਟ ਦੀ ਆ, ਸ਼ੂਗਰ ਦੀ ਆ।
ਸ਼ੂਗਰ
ਹਾਂਜੀ, ਤਾਂ ਉੱਥੇ ਭਾਟੀਏ ਕੋਲ ਨੂੰ ਜਾ ਕੇ ਚੱਲੇ ਸੀ ਅਸੀਂ।
ਆ ਗਈ ambulance ਆ ਗਈ, ਕੋਈ ਗੱਲ ਨਹੀਂ, ਇੱਕ ਮਿੰਟ ਉਹ ਮੰਗਾ ਲੈਂਦੇ ਆਪਾਂ ਸਟ੍ਰੈਚਰ।
ਕੋਈ ਨੀ, ਦੇਖੀ ਨਾ ਚੱਲ।
ਉਹ ਕੋਈ ਗੱਲ ਨਹੀਂ ਭਾਜੀ, ਤੁਸੀਂ ਆ ਜਾਓ ਹੌਲੀ ਹੌਲੀ,
ਮੈਂ ਤਾਂ ਬਈ ਡੈਡੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰਹਿਣ ਦੇ।
ਔਖਾ ਤੇਰੇ ਕੋ ਵੀ ਔਖਾ ਤੁਰਨ ਦਾ। ਨਹੀਂ, ਇਹਨਾਂ ਦੇ ਘੱਟ ਹੈ, ਉੱਧਰ ਜ਼ਿਆਦਾ।
ਉਹ ਜ਼ਿਆਦੇ ਆ ਯਾਰ ਭਾਜੀ, ਉਹ ਯਾਰ।
ਉੱਦਾਂ ਵੀ ਡਾਇਬਟਿਕ ਨੇ, ਵੈਸੇ ਵੀ ਨਾ ਅੰਕਲ ਨੂੰ ਡਾਇਬਟਿਕ ਹੈ, ਇੱਕ ਪੈਰ ਕੱਟਿਆ ਹੋਇਆ।
ਅਸੀਂ ਮਾੜੇ ਜਿਹਾ ਫੋਨ ਕਰਕੇ ਦੱਸ ਦਿਓ।
ਕਰਤਾ ਕਰਤਾ ਮੈਂ, ਉਹ ਆ ਗਿਆ।
ਕਰਤਾ।
ਹਾਂ ਹਾਂ।
ਉਹ ਪੈਰ ਤੇ ਉੱਤੇ ਨਹੀਂ ਨਾ ਵਜਨ ਆਉਂਦਾ ਪੈਰ ਤੇ।
ਕੋਈ ਨਹੀਂ, ਫਿਰ ਉੱਥੇ ਮੈਂ ਸਿੱਧਾ ਅੰਦਰ ਲੈ ਕੇ ਜਾਣਾ ਤਾਂ ਕੋਈ ਨਹੀਂ, ਜਿੱਦਾਂ ਭਾਜੀ ਕੰਫਰਟੇਬਲ ਰਹਿਣ ਦੋ।
ਮੈਂ ਕਰਦਾ।
accident ਹੋ ਗਿਆ ਜੀ।
ਹਾਂਜੀ, ਵਿੱਚੇ ਰੱਖੋ ਯਾਰ ਪਹਿਲੇ।
ਨਹੀਂ ਨਹੀਂ, ਲੱਕ ਨਹੀਂ ਹੋਇਆ ਨੂੰ।
ਉਹ ਚੱਕ ਹੋਣਾ ਬਾਈ, ਚੱਕ ਚੱਕ।
ਚੱਕ ਭਾਜੀ, ਠੀਕ ਭਾਈ, ਚੱਕ ਚੱਕੋ ਚੱਕੋ, ਉੱਪਰੋਂ ਚੱਕੋ ਮਾੜਾ ਜਿਹਾ।
ਪਿੱਛੇ ਨੂੰ ਆਪ ਹੀ ਚੱਕਣ ਦੋ ਭਾਜੀ, ਮਾੜਾ ਅੜਿਆ ਅੜਦਾ 20 25 ਆ।
ਬਹੁਤ ਹੱਥ ਜਾਵੇ।
ਬਸ ਠੀਕ ਹੈ, ਹੁਣ ਰੱਖ ਦੋ।
accident ਹੋ ਗਿਆ,
ਰਾਤ ਨੂੰ ਥੋੜਾ ਜੇਬ ਕਰਦਾ ਜੀ।
ਨਹੀਂ accident ਹੈ ਨਾ ਜੀ।
ਖੜੇ ਕੀਤੇ ਉਹ ਲੋਕ ਲਾਏ।
ਤੁਸੀਂ ਏਦਾਂ ਕਰ ਲਈਓ, ਤੁਹਾਨੂੰ ਮੈਂ ਸਲਾਹ ਦੇ ਦਿੰਦਾ। ਆਂਟੀ ਸੁਣ ਲਓ, ਸਲਾਹ ਕਰ ਲਓ ਏਦਾਂ, ਇਹਨਾਂ ਦਾ ਹੁਣ ਜਿਹੜਾ ਫਸਟ ਏਡ ਵਗੈਰਾ ਕਰਾ ਲਓ ਜ਼ਖਮ ਦਾ, ਉਹੀ ਪਰਚੀਆਂ ਭਾਟੀਏ ਤੋਂ ਲੈ ਆਈਓ।
ਹਾਂ।
ਭਾਟੀਆ ਤੁਹਾਨੂੰ ਸਲਾਹ ਕਰਕੇ ਵੀ ਦੇ ਦੂਗਾ ਕਿਹੜੀ ਕਿਹੜੀ ਦਵਾਈ ਦੇਣੀ, ਕਿਉਂਕਿ ਸ਼ੂਗਰ ਤੇ ਬੀਪੀ ਕੰਟਰੋਲ ਰਹੇ। ਤੇ ਫਿਲਹਾਲ ਆਹ ਤਾਂ ਕਰਾ ਲਓ ਡਰੈਸਿੰਗ ਵਗੈਰਾ।
ਮਾੜਾ ਸਾਫ ਸਾਫ ਕਰਕੇ ਨਾ
ਉਹ ਭਾਟੀਏ ਤੋਂ ਆ ਜ਼ਰੂਰ ਸਫਾਈ ਸਫੂਈ ਕਰਾ ਲਓ। ਜੇ ਤੁਹਾਨੂੰ ਫਿਰ ਵੀ ਲੋੜ ਪਈ, ਮੈਂ ਆਪਣੇ ਨਾਲ ਭਾਜੀ ਨਾਲ ਤੁਹਾਨੂੰ ਲੈ ਆਊ, ਠੀਕ ਹੈ?
ਗ੍ਰਹਿ ਖਾ ਦੇ ਮਾੜਾ ਨਾ। ਪੈਰ ਚੱਕ ਕਰ ਬਸ, ਪੈਰ ਚੱਕੋ ਆਂਟੀ ਉੱਪਰ ਨੂੰ ਮੜੇ। ਆ ਵੀ ਚੱਕੋ ਪੈਰ। ਸਾਈਡ ਤੇ ਹੋ ਜਾ। ਹਾਂ, ਕਿੱਥੇ ਆ ਗਿਆ ਭਾਜੀ? ਅਸੀਂ ਮੋਹਰੇ ambulance ਨਹੀਂ ਖੜੀ ਆ, ਦੇਖੋ।
ਅਸੀਂ ਆ ਗਏ ਵੀਰੇ, ਗੱਡੀ ਘੁਮਾ, ਗੱਡੀ ਘੁਮਾ, ਮੈਨੂੰ ਉੱਥੇ ਮਿਲਣਾ ਕਿ ਨਹੀਂ ਮਿਲਣਾ, ਫਿਰ ਡਾਕਟਰ ਫੋਨ ਤਾਂ ਕਰਾਂਗੇ।
ਹਾਂ, ਆ ਜਾਓ ਆ ਜਾਓ ਛੇਤੀ। ਲਾ ਆਂਦਾ ਸੀਗਾ, ਉਹ ਪਿੱਛੇ ਤੇ ਆਂਦਾ ਸੀ, ਉਹਨੇ ਪਿੱਛੇ ਤੇ ਆ ਕੇ ਮਾਰਿਆ।
ਆ ਵੀ ਤੁਹਾਡਾ ਮੋਟਰਸਾਈਕਲ ਹੀ ਹੈ ਭਾਜੀ?
ਦੋਨੇ ਹੀ ਮੁੜਨ ਲੱਗੇ ਸੀ।
ਹਾਂਜੀ, ਦੋਨੇ ਇੱਧਰ ਨੂੰ ਮੁੜਨ ਲੱਗੇ।
ਚਲੋ ਕੋਈ ਨੀ, ਤੁਸੀਂ ਭਾਜੀ ਦਾ ਮੋਟਰਸਾਈਕਲ ਦੇਖੋ ਮਾੜੀ।
ਆ ਵੀ ਤੁਹਾਡਾ ਮੋਟਰਸਾਈਕਲ ਹੀ ਆ?
ਇਹ ਮੈਂ ਕਿਹਾ ਦੂਏ ਬੰਦੇ ਦਾ ਹੀ ਹੈ
ਇਹ ਕਿਹਦਾ ਆ?
ਜਿਹੜਾ ਦੂਜਾ ਸੀ।
ਉਹਨੂੰ ਕੌਣ ਲੈ ਕੇ ਗਿਆ?
ਉਹ ਨਾਲ ਦੇ ਮੁੰਡੇ ਸੀ, ਫਰੈਂਡ ਸੀ ਮੇਰੇ ਲੱਗੀ ਆ।
ਦੂਜਾ ਬੰਦਾ ਵੀ ਫੱਟੜ ਹੈ।
ਉਹਦੇ ਸਿਰ 'ਚ ਸੱਟ ਲੱਗੀ, ਉਹ ਫਰੈਂਡ ਅੱਗੇ ਲੈ ਕੇ ਗਏ ਉਹ ਨਾਲ ਦੇ। ਅਸੀਂ ਗੱਡੀ ਜਾਂਦੇ ਸੀ, ਉਹਨੂੰ ਲੈ ਕੇ ਗਏ ਉਹ ਆ।
ਤੁਸੀਂ ਦੋਸਤ ਆ?
ਹਾਂਜੀ ਹਾਂਜੀ ਹਾਂਜੀ।
ਅੱਛਾ, ਨਾਲੇ ਨਾਲੇ ਵਿੱਚ ਉਹ ਕੁੜੀਆਂ ਕਹੀ ਗਏ, ਭੱਜ ਗਿਆ ਜੀ ਉਹ।
ਨਹੀਂ, ਅਸੀਂ ਤਾਂ ਮਤਲਬ ਨਹੀਂ, ਅਸੀਂ ਗੱਡੀ ਜਾਂਦੇ ਸੀਗੇ, ਮਤਲਬ ਉਹਨੂੰ ਫਿਰ ਮੇਰੇ ਨਾਲ ਸੀ ਪਿੱਛੇ ਗੱਡੀ ਜਾਂਦੇ ਸੀ, ਉਹ ਫਿਰ ਏਦਾਂ ਹੋ ਗਿਆ, ਨਾਲ ਲੈ ਕੇ ਗਏ।
ਉਹ ਠੀਕ ਹੈ?
ਹਾਂਜੀ, ਉਹ ਸਿਰ 'ਚ ਸੀਗੀ ਉਹਦੇ ਸੱਟ।
ਕਿਹੜੇ ਹਸਪਤਾਲ ਲੱਗੇ?
ਅਸੀਂ ਲੈ ਕੇ ਆਏ ਨਹੀਂ।